ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਵਟ ਕਰਕੇ ਬਹੁਤ ਹੀ ਉਤਸ਼ਾਹ ਦੇ ਨਾਲ ਸੁਭਾਨਪੁਰ ਅੱਡਾ ਨਿਵਾਸੀ ਤਾਂ ਸੁਭਾਨਪੁਰ ਦੇ ਨਿਵਾਸੀ, ਇਲਾਕਾ ਨਿਵਾਸੀਆਂ ਵੱਲੋਂ ਬੱਤੀਵਾਂ ਮਹਾਨ ਨਗਰ ਕੀਰਤਨ ਜਬਾ- ਦਰਬਾਰ ਹੈ, ਜੋ ਦਸਵੇਂ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਵਿੱਚ ਕਰਾਇਆ ਜਾ ਰਿਹਾ ਹੈ। ਹਰ ਸਾਲ ਬਹੁਤ ਹੀ ਵਧੀਆ ਤੇ ਪ੍ਰੋਗਰਾਮ ਹੁੰਦਾ ਹੈ। ਸਾਨੂੰ ਵੀ ਇੱਥੇ ਆ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਜਦੋਂ ਆਪ ਰੱਬ ਰੱਬ ਦੀਆਂ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਤਾਂ ਇੱਥੋਂ ਦੇ ਜੋ ਪ੍ਰਬੰਧਕ ਹਨ, ਉਹਨਾਂ ਦਾ ਉਤਸ਼ਾਹ ਦੇਖ ਕੇ ਕਿ ਕਿਸ ਤਰ੍ਹਾਂ ਕਾਫੀ, ਮੈਂ ਕਹਿੰਦਾ ਮਹੀਨੇ ਪਹਿਲਾਂ ਹੁਣ ਹੀ ਇਹਨਾਂ ਨੇ ਅਗਲੇ ਪ੍ਰੋਗਰਾਮ ਦੀ ਤਿਆਰੀ ਕਰ ਦੇਣੀ ਹੈ। ਜਥੇ ਬੁੱਕ ਕਰਨੇ, ਜੋ ਮੀਡੀਆ ਦਾ ਇੰਤਜ਼ਾਮ ਕਰਨਾ, ਹੋਰ ਸਾਰੇ ਲੰਗਰਾਂ ਦਾ, ਟੈਂਟਾਂ ਦਾ ਸਾਰਾ ਪ੍ਰੋਗਰਾਮ ਬਹੁਤ ਉਤਸ਼ਾਹ ਨਾਲ ਕਰਦੇ ਹਨ ਤੇ ਸਾਨੂੰ ਆ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੰਨੇ ਵੀ ਆਪਾਂ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਕਰਾਂਗੇ, ਉਸ ਦੇ ਨਾਲ ਸਾਡੇ ਜੋ ਬੱਚੇ ਹਨ, ਉਹ ਗੁਰੂ ਵਾਲੇ ਪਾਸੇ ਆਉਣਗੇ। ਹੁਣ ਦੇਖੋ, ਨਿੱਕੇ ਨਿੱਕੇ ਬੱਚੇ ਹਨ, ਸਾਡੇ ਭਾਈ ਸਾਹਿਬ ਅਵਤਾਰ ਸਿੰਘ ਦੀ ਪੋਤੀ ਨੇ ਜਿੱਦਾਂ ਸ਼ਬਦ ਪੜ੍ਹਿਆ, ਸਾਹਿਬਜ਼ਾਦਿਆਂ ਦੇ ਨਾਂ, ਗੁਰੂਆਂ ਦੇ ਨਾਮ ਬੱਚਿਆਂ ਦੱਸੇ, ਇਹ ਦੂਜੇ ਵੀ ਬੱਚੇ ਦੇਖ ਕੇ ਉਤਸ਼ਾਹ ਹੁੰਦੇ ਹਨ। ਜਿੱਥੇ ਆਪਾਂ ਗੁਰੂ ਦੇ ਪ੍ਰੋਗਰਾਮ ਕਰਨੇ ਹਨ, ਪੈਸਾ ਵੀ ਲਾਉਣਾ ਹੈ, ਸਮਾਂ ਵੀ ਕੱਢਣਾ ਹੈ, ਪਰ ਜਿੰਨ ਚਿਰ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਇਸ ਪਾਸੇ ਨਾ ਨਾ ਜੋੜਿਆ, ਉਨੇ ਪ- ਚਿਰ 'ਚ ਜੋ ਸਿੱਖੀ ਹੈ, ਜੋ ਸ਼ਾਨ ਹੈ ਸਿੱਖੀ ਦੀ, ਉਹ ਕਾਇਮ ਨਹੀਂ ਹੋ ਸਕਦੀ, ਕਿਉਂਕਿ ਬੱਚਿਆਂ ਨੇ ਆਉਣ ਵਾਲੇ ਸਮੇਂ ਸਮਾਂ ਸੰਭਾਲਣਾ ਹੈ। ਸਾਨੂੰ ਯਾਦ ਹੈ ਕਿ ਇਸ ਇਲਾਕੇ ਵਿੱਚ ਪਿੰਡ ਸੁਭਾਨਪੁਰ 'ਚ ਜੰਮ ਕੇ, ਇਹਨਾਂ ਗਲੀਆਂ 'ਚ ਖੇਡ ਕੇ ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਸਾਡੇ ਤੇ ਮਨ ਬਹੁਤ ਖੁਸ਼ ਹੋ ਜਾਂਦਾ ਹੈ। ਜਿੰਨੇ ਵੀ ਅਸੀਂ ਵਿਦੇਸ਼ਾਂ ਵਿੱਚ ਵਸਦੇ ਹਾਂ, ਕਿਸੇ ਕੰਟਰੀ 'ਚ ਵੀ ਹੋਈਏ, ਸਾਡੇ ਸਾਰੇ ਦੇ ਦਿਲਾਂ ਦੀਆਂ ਧੜਕਣਾਂ ਜੋ ਹੈ ਪੰਜਾਬ ਵਿੱਚ ਧੜਕਦੀਆਂ ਹਨ। ਤੁਸੀਂ ਦੇਖੋ ਵੀ ਐਨ ਆਰ I ਜਿੰਨੇ ਵੀ ਹਨ, ਕਿੰਨੇ ਵਧੀਆ ਪ੍ਰੋਗਰਾਮ ਕਰਾਉਂਦੇ ਹਨ ਸਾਰੇ ਹੀ, ਕਿਤੇ ਵੀ ਹੋਣ, ਬੇਸ਼ੱਕ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ ਜਾਂ ਕਿਸੇ ਹੋਰ ਸਟੇਟ ਦਾ ਹੋਵੇ, ਉਹ ਪਿੱਛੇ ਕੁਝ ਨਾ ਕੁਝ ਕਰਦੇ ਰਹਿੰਦੇ ਹਨ। ਪੰਜਾਬ ਵਿੱਚ ਜ਼ਿਆਦਾ ਖੂਬਸੂਰਤੀ ਇਹ ਹੈ ਕਿ ਇਹ ਪੰਜਾਬ ਗੁਰੂਆਂ ਦੀ ਧਰਤੀ ਹੈ। ਜੋ ਪੰਜਾਬੀ ਹਨ, ਇਹਨਾਂ ਦੇ ਦਿਲ ਬਹੁਤ ਵੱਡੇ ਹਨ। ਇਹ ਸਿਰਫ ਇੱਥੇ ਨਹੀਂ, ਵਿਦੇਸ਼ਾਂ ਵਿੱਚ ਵੀ ਕਿਸੇ ਕੰਟਰੀ ਵੀ ਚੱਲ ਜਾਓ, ਜਦੋਂ ਕੋਈ ਪੰਜਾਬ ਦੇ ਘਰ ਆਉਂਦਾ ਹੈ ਨਾ ਕਿਸੇ ਵੀ, ਤੋਂ ਆਖਦਾ ਵੀ ਜੋ ਆਓ ਭਗਤ ਇਹਨਾਂ ਕੀਤੀ ਹੈ, ਉਹ ਅਸੀਂ ਕਦੇ ਕਿਸੇ ਤੋਂ ਪ੍ਰਾਪਤ ਨਹੀਂ ਕੀਤੀ, ਕਿਉਂਕਿ ਸਾਡੇ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹਨ। ਇਸ ਕਰਕੇ ਜੇ ਆਪਾਂ ਕਬੱਡੀ ਦਾ ਟੂਰਨਾਮੈਂਟ ਵੀ ਕਰਾਉਂਦੇ ਹਾਂ ਨਾ ਇੱਥੇ, ਤੇ ਲੱਖਾਂ ਦੀ ਜੋ ਪਹਿਲੇ ਇਨਾਮ ਹਨ, ਪੰਜ ਪੰਜ ਛੇ ਛੇ ਲੱਖ, ਦੋ ਦੋ ਚਾਰ ਚਾਰ ਲੱਖ ਤੇ ਹੋਰ ਸਾਰੇ ਬਹੁਤ ਵੱਡੇ ਅਰੇਂਜ ਕਰਕੇ ਪੈਸੇ ਖਰਚ ਕਰਦੇ ਹਨ। ਜੋ ਜੋ ਧਾਰਮਿਕ ਪ੍ਰੋਗਰਾਮ ਹਨ, ਉਹਨਾਂ ਵਿੱਚ ਵੀ ਉਸ ਦੇ ਨਾਲ ਜਿਸ ਤਰ੍ਹਾਂ ਅਸੀਂ ਇਸ ਡਾਇਲਿਸਿਸ ਸੈਂਟਰ ਚਲਾ ਰਹੇ ਹਾਂ, ਮੈਡੀਕਲ ਕੈਂਪ ਅੱਖਾਂ ਦਾ ਲੱਗਣਾ ਹੈ ਦੋ ਨੂੰ, ਹੋਰ ਸਾਡੇ ਵੀਰ ਬਹੁਤ ਵੱਡੇ ਇਹੋ ਜਿਹੇ ਕੰਮ ਕਰਦੇ ਹਨ। ਸਿਰਫ ਜ਼ਰੂਰਤ ਹੈ ਆਪਾਂ ਨੂੰ ਸਹਿਯੋਗ ਦੇਣ ਦੀ ਤੇ ਲਾਹਾ ਖੱਟਣ ਦੀ। ਜੋ ਪ੍ਰੋਗਰਾਮ ਆਪਾਂ ਅੱਜ ਕਰ ਰਹੇ ਹਾਂ, ਇਹਦਾ ਮੇਨ ਮਕਸਦ ਇੱਕ ਹੈ ਕਿ ਆਪਾਂ ਦਸਵੀਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸਾਨੂੰ ਹੁਕਮ ਲਾਇਆ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ ਉਸ ਦੇ ਨਾਲ ਜੁੜਨਾ ਹੈ। ਜੋ ਗੁਰਬਾਣੀ ਹੈ, ਇਹਦੀ ਵਿਆਖਿਆ ਆਪਾਂ ਸਿੱਖਣੀ ਹੈ, ਪੜ੍ਹਨੀ ਹੈ ਤੇ ਸਮਝਣੀ ਹੈ। ਜੋ ਮਰਿਆਦਾ ਸਾਨੂੰ ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦਿੱਤੀ ਹੈ ਅਕਾਲ ਤਖਤ ਦੀ, ਉਸ ਤੇ ਆਪਾਂ ਚੱਲਣਾ ਹੈ। ਹੁਣ ਸਮਾਂ ਜੋ ਚੱਲ ਰਿਹਾ ਹੈ, ਜੋ ਕੁਝ ਪਿਛਲੇ ਸਮੇਂ ਵਿੱਚ ਹੋਇਆ, ਜੋ ਲੇਟ ਦੋ ਦਸੰਬਰ ਦੇ ਫੈਸਲੇ ਹੋਏ ਜਥੇਦਾਰਾਂ ਵੱਲੋਂ, ਤੇ ਉਹਨਾਂ ਨੂੰ ਮੰਨਣ ਦੇ ਵਿੱਚ ਕਿਸ ਤਰ੍ਹਾਂ ਦੇ ਵੱਖ-ਵੱਖ ਤਰੀਕਿਆਂ ਦੇ ਨਾਲ ਬਹਾਨੇ ਲਾ ਕੇ ਟਾਲਿਆ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਰੂਰਤ ਹੈ ਆਪਾਂ ਸੰਗਤਾਂ ਨੂੰ ਇਕੱਠੇ ਹੋ ਕੇ ਜੋ ਅਕਾਲ ਤਖਤ ਦਾ ਫੈਸਲਾ ਹੈ ਉਸ ਨੂੰ ਮਨਾਉਣ ਦੀ ਤੇ ਲੀਡਰਾਂ ਨੂੰ ਮਜਬੂਰ ਕਰਨ ਦੀ, ਕਿਉਂਕਿ ਜਦੋਂ ਆਪਾਂ ਆਪਣੀ ਮਰਿਆਦਾ ਹੀ ਭੁੱਲ ਗਏ, ਅਸੀਂ ਜਿਹਨਾਂ ਲੋਕਾਂ ਦੀ ਪਹਿਚਾਣ ਹੈ, ਜੋ ਲੋਕ ਸਾਡੇ ਲੀਡਰ ਹਨ, ਅਗਰ ਉਹੀ ਮਰਿਆਦਾ ਨਾ ਮੰਨਣਗੇ ਤੇ ਆਮ ਲੋਕਾਂ ਕੋਲ ਬਹਾਨਾ ਮਿਲ ਜਾਏਗਾ ਕਿ ਆਪਾਂ ਸਾਰੇ ਬਹੁਤ ਦੂਰ ਚਲੇ ਜਾਵਾਂਗੇ। ਸੋ ਮੈਂ ਜਿੰਨੇ ਵੀ ਸਾਡੇ ਲੀਡਰ ਹਨ, ਪੋਲੀਟੀਕਲ ਜਾਂ ਰਾਜਨੀਤਿਕ, ਐਸਜੀਪੀਸੀ ਦੇ ਜਾਂ ਹੋਰ ਕਿਤੇ ਵੀ ਸੰਤ ਸਮਾਜ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਮੈਂ ਸਮੂਹ ਐਨ ਆਰ I ਵੀਰਾਂ ਵੱਲੋਂ, ਸਾਡੇ ਜਿੰਨੇ ਵੀ ਵਿਦੇਸ਼ਾਂ ਵਿੱਚ ਸਾਡੀ ਇੱਕੋ ਹੀ ਆਵਾਜ਼ ਹੈ ਕਿ ਸਿੱਖਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਅਕਾਲ ਤਖਤ ਦੀ ਮਰਿਆਦਾ ਜੋ ਹੈ ਉਹਨੂੰ ਮੰਨਣਾ ਚਾਹੀਦਾ ਹੈ। ਇਸ ਕਰਕੇ ਜੋ ਨਹੀਂ ਮੰਨਦਾ, ਜੋ ਸਿੱਖੀ ਤੇ ਨਹੀਂ ਚੱਲਦਾ, ਐਨ ਆਰ I ਵੀਰ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਦੇ ਹਨ। ਪਰ ਜੋ ਸਿੱਖੀ ਤੇ ਚੱਲਦੇ ਹਨ, ਜਿਸ ਤਰ੍ਹਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਰਦਾਰ ਗਿਆਨੀ ਰਣਜੀਤ ਸਿੰਘ ਰਘਬੀਰ ਸਿੰਘ ਜੀ ਤੇ ਉਹਨਾਂ ਦੇ ਨਾਲ ਜੋ ਬਹੁਤ ਸਤਿਕਾਰਯੋਗ ਮੌਜੂਦਾ ਹੀ ਮੈਂ ਤਾਂ ਕਹਾਂਗਾ ਜਥੇਦਾਰ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸੁਲਤਾਨ ਸਿੰਘ ਜੀ ਤੇ ਹੋਰ ਜਿੰਨੇ ਵੀ ਸਿੰਘ ਹਨ ਦੋ, ਉਹਨਾਂ ਸਟੈਂਡ ਲਿਆ ਹੈ। ਆਪਾਂ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ, ਮਜਬੂਰ ਕਰ ਦੇਣਾ ਚਾਹੀਦਾ ਹੈ। ਜੋ ਮੌਜੂਦਾ ਸਰਕਾਰਾਂ ਹਨ ਜਾਂ ਲੀਡਰ ਹਨ, ਉਹਨਾਂ ਨੂੰ ਮਜਬੂਰ ਕਰਨ ਤੇ ਕਿ ਉਹ ਅਕਾਲ ਤਖਤ ਦਾ ਜੋ ਹੁਕਮ ਹੈ ਉਹਨੂੰ ਜੋ ਵੀ ਐਲਾਨਿਆ ਗਿਆ ਹੈ ਉਸ ਨੂੰ ਪੂਰਾ ਮੰਨਣ। ਸੋ ਮੈਂ ਤੁਹਾਡੇ ਜਿੰਨੀਆਂ ਵੀ ਸੰਗਤਾਂ ਹਨ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਬਾਬਾ ਮੱਖਣ ਚੰਦ ਲੁਬਾਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਯੂ ਐਸ ਏ ਤੋਂ, ਬੈਲਜੀਅਮ ਤੋਂ ਬਹੁਤ ਮੇਰੇ ਵੀਰ ਜੋ ਹਨ ਆਏ ਹਨ।
ਅਸੀਂ ਇੱਥੇ ਹਰ ਸਾਲ ਸਾਚਾ ਗੁਰੂ ਲਾਧੋ ਰੇ ਜੋ ਮਨਾਉਂਦੇ ਹਾਂ। ਬਾਬਾ ਮੱਖਣ ਸ਼ਾਹ ਲਬਾਣਾ ਦਾ ਇਤਿਹਾਸ ਜੋ ਹੈ, ਤੁਸੀਂ ਉਸ ਬਾਰੇ ਭਲੀ ਭਾਂਤ ਜਾਣਦੇ ਹੋ। ਪਿੱਛੇ ਅਸੀਂ ਸੋਲਾਂ ਤਰੀਕ ਪੰਜੋਖੜਾ ਸਾਹਿਬ ਗੁਰਦੁਆਰੇ ਅੰਬਾਲਾ ਵਿੱਚ ਮਨਾਇਆ ਹੈ। ਹੁਣ ਕੱਲ੍ਹ ਨੂੰ ਮੰਜੀ ਸਾਹਿਬ ਗੁਰਦੁਆਰਾ ਹਰਮੰਦਰ ਸਾਹਿਬ ਦੇ ਨਾਲ ਜੋ ਹੈ, ਉੱਥੇ ਮਨਾਇਆ ਜਾ ਰਿਹਾ ਹੈ ਤੇ ਸਤਾਈ ਤਰੀਕ ਨੂੰ ਭੇਵੇ ਵਿੱਚ ਗੁਰਦੁਆਰਾ ਬੌਲੀ ਸਾਹਿਬ ਤੇ ਸਾਹਿਬਜ਼ਾਦਿਆਂ ਦਾ ਹੈ ਨਾਂ ਤੇ, ਉੱਥੇ ਮਨਾਇਆ ਜਾ ਰਿਹਾ ਹੈ। ਸੋ ਅਸੀਂ ਨਿਊਯਾਰਕ ਵਿੱਚ ਵੀ ਹੋਰ ਵੀ ਵੱਡੇ ਪੱਧਰ ਤੇ ਬਹੁਤ ਸਾਰੇ ਧਾਰਮਿਕ ਪ੍ਰੋਗਰਾਮ ਕਰਦੇ ਹਾਂ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਕੱਲ੍ਹ ਇੱਥੋਂ ਬੱਸ ਵੀ ਜਾਣੀ ਹੈ, ਹੋਰ ਇਲਾਕੇ 'ਚ ਬੱਸਾਂ ਜਾਣੀਆਂ ਹਨ। ਅਗਰ ਸੰਗਤ ਜ਼ਿਆਦਾ ਹੋ ਜਾਂਦੀ ਹੈ, ਜਿਸ ਤਰ੍ਹਾਂ ਮੇਰਾ ਵੀਰ ਸੁਖਜਿੰਦਰ ਸਿੰਘ ਸੁਭਾਨਪੁਰ ਜੋ ਪ੍ਰਧਾਨ ਹੈ ਗੁਰਦੁਆਰੇ ਦੇ ਬਾਬਾ ਮੱਖਣ ਸ਼ਾਹ ਲਬਾਣਾ ਦਾ, ਉਹਨਾਂ ਅਨਾਉਂਸ ਕੀਤਾ ਹੈ, ਅਗਰ ਇੱਕ ਤੋਂ ਜ਼ਿਆਦਾ ਬੱਸ ਚਾਹੀਦੀ ਹੋਏਗੀ ਤੇ ਅਸੀਂ ਉਹਦਾ ਵੀ ਅਰੇਂਜਮੈਂਟ ਕਰਾਂਗੇ। ਆਪ ਜ਼ਰੂਰ ਜ਼ਰੂਰ ਆਓ। ਇਸ ਦੇ ਨਾਲ ਮੈਂ ਜੋ ਇੱਥੋਂ ਦੇ ਪ੍ਰਧਾਨ ਸਾਹਿਬ ਨੇ ਇਕਬਾਲ ਸਿੰਘ ਜੀ, ਅਵਤਾਰ ਸਿੰਘ ਜੀ, ਸਾਡੇ ਪਿੰਡ ਦੇ ਬਹੁਤ ਹੀ ਪਿਆਰੇ ਸੱਜਣ ਜੋ ਵਿਜੇ ਸ਼ਾਹ ਹਨ, ਰੂਪ ਲਾਲ ਜੀ, ਸਰਪੰਚ ਸਾਹਿਬ, ਦਲੀਪ ਸਿੰਘ ਜੀ ਬੈਠੇ ਹਨ, ਤੇਜਵਿੰਦਰ ਸਿੰਘ ਜੀ, ਹੋਰ ਜਿੰਨੇ ਵੀ ਬੈਠੇ ਹੋ ਤੁਸੀਂ, ਬਹੁਤ ਤੁਹਾਡਾ ਮੈਂ ਸਤਿਕਾਰ ਕਰਦਾ ਹਾਂ। ਤੁਸੀਂ ਇਸ ਇਲਾਕੇ ਦੀ ਸ਼ਾਨ ਹੋ। ਸਾਡੇ ਇਲਾਕੇ ਨੂੰ ਇਸ ਤਰ੍ਹਾਂ ਹੀ ਸਾਥ ਦੇ ਕੇ ਵਧਾਓ। ਮੇਰੇ ਚਾਚਾ ਜੀ ਬੈਠੇ ਜਗੀਰ ਸਿੰਘ ਜੀ, ਗੁਰਦੁਆਰਾ ਦਾ ਪ੍ਰਬੰਧ ਜੋ ਬਹੁਤ ਵਧੀਆ ਚਲਾਉਂਦੇ ਹਨ। ਮੇਰੇ ਪਿਤਾ ਜੀ ਹਰਜੀਤ ਸਿੰਘ ਸੁਭਾਨਪੁਰ ਤੇ ਸਾਡੇ ਅੰਕਲ ਜੀ ਸਵੰਤ ਸਿੰਘ ਜੀ ਜੋ ਯੂ ਐਸ ਏ ਤੋਂ ਆਏ ਹਨ ਵਿਸ਼ੇਸ਼ ਤੌਰ ਤੇ। ਮੈਂ ਇਹਨਾਂ ਸਾਰਿਆਂ ਦਾ ਦੁਬਾਰਾ ਬਹੁਤ ਧੰਨਵਾਦੀ ਹਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਮੂਹ ਇਲਾਕੇ ਨੂੰ, ਸੁਭਾਨਪੁਰ ਦੀਆਂ ਸੰਗਤਾਂ ਨੂੰ, ਅੱਡਾ ਨਿਵਾਸੀਆਂ ਨੂੰ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਅੱਜ ਕੀਰਤਨ ਦਰਬਾਰ ਦੀ ਸੇਵਾ ਬਖਸ਼ੀ, ਜੋ ਹਰ ਸਾਲ ਦੀ ਤਰ੍ਹਾਂ ਬੱਤੀਵਾਂ ਨਗਰ ਕੀਰਤਨ ਜੋ ਕੀਰਤਨ ਦਰਬਾਰ ਅੱਜ ਕਰਾਇਆ ਜਾ ਰਿਹਾ ਹੈ। ਅਸੀਂ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨੇ ਮੇਰੇ ਵੀਰਾਂ ਨੇ ਆਹ ਸਾਰਾ ਪ੍ਰੋਗਰਾਮ ਉਲੀਕ ਕੇ ਐਡਾ ਵੱਡਾ ਪ੍ਰੋਗਰਾਮ ਲਗਾਤਾਰ ਤਿੰਨ ਦਿਨ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਵਾਏ, ਨਾਲ ਅੱਜ ਗੁਰੂ ਦੇ ਲੰਗਰ ਚੱਲ ਰਹੇ ਨੇ, ਕੀਰਤਨ ਦਰਬਾਰ ਚੱਲ ਰਿਹਾ ਹੈ। ਸਮੂਹ ਸੰਗਤਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਆਪ ਸਮੂਹ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹੋ। ਆਪ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ, ਜੋ ਕੱਲ੍ਹ ਨੂੰ ਮੰਜੀ ਸਾਹਿਬ ਗੁਰੂ ਘਰ ਵਿੱਚ ਸਾਚਾ ਗੁਰੂ ਲਾਧੋ ਦਿਵਸ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਕੱਲ੍ਹ ਦਾ ਪ੍ਰੋਗਰਾਮ ਹੈ ਦਸ ਵਜੇ ਲੈ ਕੇ ਢਾਈ ਵਜੇ ਤੱਕ ਹੋਏਗਾ।
ਬਹੁਤ ਹੀ ਸਤਿਕਾਰਯੋਗ ਭਾਈ ਅਵਤਾਰ ਸਿੰਘ ਦੀ ਡਿਊਟੀ ਲਾਈ ਸੀ ਪਿੰਡੋਂ ਬੱਸ ਕਰਨ ਦੀ। ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਕੱਲ੍ਹ ਨੂੰ ਉਸ ਬੱਸ ਵਿੱਚ ਬਹਿ ਕੇ ਸਮੂਹ ਇਲਾਕੇ ਜੋ ਵੀ ਵੀ ਜਾਣ ਚਾਹਣ, ਜੇ ਬੱਸ ਹੋਰ ਚਾਹੀਦੀ ਦੱਸ ਦਿਓ, ਹੋਰ ਕਰਾ ਲਾਂਗੇ, ਪਰ ਇੱਕ ਬੱਸ ਜਾਏਗੀ। ਤੇ ਆਪ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਪਹੁੰਚ। ਅਜੀਤ ਸਿੰਘ ਜੀ ਸੁਭਾਨਪੁਰ, ਮੇਰੇ ਵੱਡੇ ਵੀਰ ਸਰਦਾਰ ਰਘਬੀਰ ਸਿੰਘ ਜੀ, ਮੇਰਾ ਵੱਡਾ ਵੀਰ ਸਰਦਾਰ ਬਲਵਿੰਦਰ ਸਿੰਘ ਜੀ ਸੁਰਗਵਾਸੀ ਅਤੇ ਦਾਸ ਸਰਦਾਰ ਸੁਖਜਿੰਦਰ ਸਿੰਘ ਜੀ, ਗੁਰੂ ਮਹਾਰਾਜ ਨੇ ਜੋ ਆਹ ਸੇਵਾ ਜੋ ਸਾਡੇ ਝੋਲੀ ਪਾਈ ਹੈ, ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਨੂੰ ਸਾਰੇ ਪਰਿਵਾਰ ਨੂੰ ਗੁਰੂ ਮਹਾਰਾਜ ਸਮੱਤ ਬਖਸ਼ੇ ਇੱਦਾਂ ਸੇਵਾ ਕਰਨ ਦੀ। ਗੁਰੂ ਮਹਾਰਾਜ ਸਾਡੇ ਕੋਲ ਸੇਵਾ ਲੈਂਦੇ ਰਹਿਣ। ਸਾਡੇ ਪਰਿਵਾਰ ਕੋਲੋਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।